ਖੂਨ ਪੀਣੀਆਂ ਨਸਲਾਂ ਦੇ ਵਿੱਚ ਸਾਹਵਾਂ ਚੱਲੀਆਂ ਨੇ। ਖੂਨ ਪੀਣੀਆਂ ਨਸਲਾਂ ਦੇ ਵਿੱਚ ਸਾਹਵਾਂ ਚੱਲੀਆਂ ਨੇ। ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਉਹ ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਸੱਥਾਂ ਹੋ ਗਈਆਂ ਸੁੰਨੀਆਂ ਰੌਣਕ ਹੋ ਗਈ ਕਬਰਾਂ 'ਚ। ਨੀਰੋ ਵੰਡੀਆਂ ਪਾਉਂਦਾ ਅੱਜ ਕੱਲ੍ਹ ਦਿਸਦਾ ਖ਼ਬਰਾਂ 'ਚ। ਭਾਈ ਨੀਰੋ ਵੰਡੀਆਂ ਪਾਉਂਦਾ ਅੱਜ ਕੱਲ੍ਹ ਦਿਸਦਾ ਖ਼ਬਰਾਂ 'ਚ। ਉਹ ਖੁਸ਼ਬੂ ਵੰਡਦੇ ਫੁੱਲਾਂ ਉੱਤੇ ਬਲਾਵਾਂ ਚੱਲੀਆਂ ਨੇ। ਆਓ ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਆਓ ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਅੱਗਾਂ ਸੇਕਣ ਵਾਲਿਆਂ ਦੇ ਹੱਥਾਂ ਵਿੱਚ ਆਰੀ ਐ। ਉਹ ਛਾਵਾਂ ਵੰਡਦੇ ਰੁੱਖਾਂ ਨੂੰ ਵੱਢਣ ਦੀ ਤਿਆਰੀ ਐ। ਭਾਈ ਛਾਵਾਂ ਵੰਡਦੇ ਰੁੱਖਾਂ ਨੂੰ ਵੱਢਣ ਦੀ ਤਿਆਰੀ ਐ। ਉਹ ਚਿੜੀਆਂ ਬਾਜਾਂ ਦੇ ਲਈ ਕਰਨ ਦੁਆਵਾਂ ਚੱਲੀਆਂ ਨੇ। ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਭਾਈ ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਚੋਗਾ ਮੰਗਦੇ ਬੋਟ ਵਿਚਾਰੇ ਪਏ ਕੁਰਲਾਉਂਦੇ ਨੇ। ਦੇਖ ਢਲਦੀਆਂ ਸ਼ਾਮਾਂ ਉੱਲੂ ਜਸ਼ਨ ਮਨਾਉਂਦੇ ਨੇ। ਭਾਈ ਦੇਖ ਢਲਦੀਆਂ ਸ਼ਾਮਾਂ ਉੱਲੂ ਜਸ਼ਨ ਮਨਾਉਂਦੇ ਨੇ। ਉਹ ਕਾਂਵਾਂ ਨੇ ਵੀ ਲੋਥੜਿਆਂ ਤੇ ਦਾਵਾਂ ਚੱਲੀਆਂ ਨੇ। ਆਓ ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਆਓ ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਭਾਈ ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ।